ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਫੱਤੋਵਾਲ। ਫੱਤੋਵਾਲ ਪਿੰਡ ਦੋਸਤੋ ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲੇ ਦਾ ਪਿੰਡ ਆ। ਤੇ ਇੱਕ ਪਾਸੇ ਬਿਲਕੁਲ ਬਿਆਸ ਦਰਿਆ ਦੋਸਤੋ ਲੱਗ ਜਾਂਦਾ ਇਸ ਪਿੰਡ ਦੇ ਨਾਲ। ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਵੈਸੇ ਆਪਣੀ ਵੀਡੀਓ ਜਿਹੜੀ ਆ ਦੋਸਤੋ ਇਹ ਪਹਿਲੀ ਆ ਇਸ ਘਰ ਤੋਂ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਦੋਵੇਂ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ, ਹੁਣ ਦੁੱਧ ਤੇ ਚੱਲਦੀਆਂ ਦੋਸਤੋ। ਪੂਰੀ ਡਿਟੇਲ ਉਹ ਆਪਾਂ ਮੇਰੇ ਸਾਹਮਣੇ ਸਰਦਾਰ ਸਾਹਿਬ ਹੈਗੇ ਨੇ, ਉਹਨਾਂ ਨਾਲ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਬਾਈ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਦੋਸਤੋ ਗਿਆਰਾਂ ਕੁ ਵਜੇ ਦਾ ਸਮਾਂ ਤੇ ਐਨੀਮਲ ਦੋਵੇਂ ਸੂਏ ਸਵਾਏ ਆ। ਆਓ ਆਪਣੀ ਨਰਕ ਪਰਖ ਕਰੋ, ਦੋ ਟਾਈਮ ਦੀ ਚਵਾਈ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ ਤੇ ਪੂਰੀ ਡਿਟੇਲ ਆਪਾਂ ਲੈ ਲੈਂਦੇ ਹਾਂ ਦੋਸਤੋ, ਕੀ ਸੂਆ ਇਹਨਾਂ ਵਹਿੜਾਂ ਦਾ, ਕੀ ਰੇਟ ਭਾਅ ਪੜਤਾ ਰਹੂਗਾ। ਸੋ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਹੋ ਜੀ? ਬੜੇ ਚੰਗੇ ਆ। ਤੇ ਇੱਕ ਭਾਜੀ ਆਪਣਾ ਪਿੰਡ ਫੱਤੋਵਾਲ ਦੇ ਨਾਲ ਹੋਰ ਲੱਗਦੇ ਕਿਹੜੇ ਕਿਹੜੇ ਪਿੰਡ ਹੈਗੇ ਆ?
ਪਿੰਡ ਲਾਠ ਵਾਲਾ ਵਾ, ਬੂਸੋਵਾਲ ਵਾ, ਕਬੀਰਪੁਰ ਵੀ ਆ,
ਬੂਸਵਾਲ,
ਹਾਂਜੀ,
ਲੱਖ ਵਰਿਆਂ।
ਸਦੁੱਲਾਪੁਰ ਵੀ ਆ, ਲਾਖੋਰਾਂ ਵੀ ਆ।
ਅੱਛਾ ਜੀ।
ਹਾਂ
ਇੱਕ ਪਾਸੇ ਬਿਲਕੁਲ ਬਿਆਸ ਦਰਿਆ ਲੱਗ ਜਾਂਦਾ ਇੱਧਰ, ਠੀਕ ਆ।
ਹਾਂ
ਤੇ ਆਪਣਾ ਸੁਲਤਾਨਪੁਰ ਲੋਧੀ ਤੋਂ ਵੀ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ।
ਹਾਂ,
ਤੇ ਗੋਇੰਦਵਾਲ ਸਾਹਿਬ ਤੋਂ ਕਿੰਨੀ ਕੁ ਦੂਰੀ ਹੋਊਗੀ?
ਇਹ ਨਹੀਂ ਉਧਰ ਦੂਰੀ ਆ।
ਇੰਨੀ ਕਿ ਦਸ ਬਾਰਾਂ।
ਦਸ ਬਾਰਾਂ ਕਿਲੋਮੀਟਰ ਹੀ। ਠੀਕ ਆ ਜੀ। ਤੇ ਇਸੇ ਤਰ੍ਹਾਂ ਜਿਹੜਾ ਪਸ਼ੂ ਵਪਾਰ ਦਾ ਕੰਮ ਹੀ ਕਰਦੇ ਆ ਆਪਾਂ,
ਉਹ ਮਾਰੇ ਮਾੜ ਕਰੀਦਾ ਕਦੇ ਕਦੇ, ਹਾਂ, ਆਉਂਦੇ ਰਹਿੰਦੇ।
ਕਦੇ ਕਦੇ ਕਰ ਲਈਦਾ। ਠੀਕ ਆ। ਪਸ਼ੂ ਆਉਂਦੇ ਰਹਿੰਦੇ ਵੈਸੇ ਕੋਈ ਇੱਕ ਇੱਕ ਦੋ ਦੋ ਨਾਗ ਹਨਾ।
ਹਾਂ,
ਹਾਂ, ਇੱਕ ਦੋ ਆ ਜਾਂਦਾ ਰਹਿੰਦਾ।
ਠੀਕ ਹੈ ਜੀ। ਤੇ ਦੋ ਵਹਿੜਾਂ ਅੱਜ ਆਪਣੇ ਕੋਲ, ਤੇ ਇਹਨਾਂ ਨੂੰ ਸੂਈਆਂ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਹੋਊਗਾ ਦੋ ਵਹਿੜਾਂ ਨੂੰ ਵੈਸੇ?
ਇਹ ਉਹਨੂੰ ਹਫ਼ਤਾ ਕੁ ਹੋਇਆ ਸੂਈ ਨੂੰ, ਤੇ ਇਹਨੂੰ ਵੱਧ ਤੋਂ ਵੱਧ ਵੀਹ ਕੁ ਦਿਨ, ਪੰਦਰਾਂ ਵੀਹ ਦਿਨ ਹੋ ਗਏ ਆ।
ਹਾਂਜੀ। ਹੂੰ, ਠੀਕ ਹੈ ਜੀ।
ਹਾਂ,
ਲਓ ਜੀ, ਇੱਕ ਹਫ਼ਤੇ ਦੀ ਸੂਈ ਆ ਦੋਸਤੋ ਤੇ ਇੱਕ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ। ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ। ਡੱਬੀ ਬੈੜ ਦੀ ਡਿਟੇਲ ਦੇ ਦਿਓ ਜੀ।
ਕਰ ਲਓ।
ਇਹ ਸੂਆ ਕਿੰਨਵਾਂ?
ਇਹ ਦੂਜਾ।
ਦੂਜੇ ਸੂਬੇ। ਅੱਜ ਹਫ਼ਤੇ ਦੀ ਸੂਈ ਹੈ, ਸਮਾਂ ਇਹਨੂੰ ਹਫ਼ਤਾ ਹੀ ਹੋ ਗਿਆ ਸਮਾਂ ਸੂਈ ਨੂੰ।
ਨਹੀਂ, ਇਹਨੂੰ ਪੰਦਰਾਂ ਦਿਨ ਹੋ ਗਏ, ਹਫਤੇ ਦੀ ਉਹ ਸੂਈ।
ਠੀਕ ਹੈ ਜੀ। ਇਹ ਪੰਦਰਾਂ ਕੁ ਦਿਨਾਂ ਦੀ ਹੈ ਤੇ ਸੂਆ ਦੂਜਾ। ਦੁੱਧ ਹੁਣ ਕਿੰਨਾ ਕਹਿੰਦੇ ਥੱਲੇ ਮੌਜੂਦ ਆ ਜੀ?
ਦੁੱਧ ਇਸ ਵੇਲੇ ਤੇਰਾਂ ਕੁ ਲੀਟਰ ਹੈਗਾ।
ਪੱਕਾ ਜਿਹੜਾ ਕੰਡੇ ਤੇ ਤੋਲ ਕੇ ਦੇਣਾ।
ਤੇਰਾਂ ਲੀਟਰ। ਠੀਕ ਹੈ ਜੀ। ਮਗਰ ਇਹਦੇ ਬੱਚਾ ਕੀ ਦੱਸਿਆ?
ਵੱਛੀ।
ਵੱਛੀ ਹੈ ਮਗਰ ਜਿਹੜੀ ਦੋਸਤੋ, ਫੀਮੇਲ ਕਾਫ ਤੇ ਤੇਰਾਂ ਲੀਟਰ ਇਸ ਵੈੜ ਦੇ ਕੋਲ ਦੁੱਧ ਆ। ਚਾਹੇ ਕੋਈ ਵੀਰ ਦੋ ਟਾਈਮ ਆਣ ਕੇ ਤਸੱਲੀ ਕਰ ਸਕਦਾ ਘਰ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਠੀਕ ਹੈ ਜੀ, ਵਪਾਰ ਦਾ ਕੰਮ। ਅੱਗੇ ਕੋਈ ਵੀਰ ਆਵੇ, ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ। ਲਿਆਓ ਖੋਲ ਲਈਏ ਜੀ, ਆ ਖੋਲ ਕੇ ਤੋਰ ਦਈਏ ਇੱਧਰ ਨੂੰ। ਵੱਛੀ ਦੋਸਤੋ ਡੱਬੀ ਆ, ਠੀਕ ਹੈ ਜੀ। ਠੀਕ ਆ।
ਆ ਜਾ।
ਇਹ ਸਾਹੀਵਾਲ ਕ੍ਰੋਸ ਆ ਗਿਆ ਹਨਾ।
ਸ਼ਾਹੀ ਵਾਲਾ ਕਰਾਉਣਾ।
ਲਓ, ਸੋ ਤੇਰਾਂ ਕਿਲੋ ਦੁੱਧ ਜਿਹੜਾ ਨੈਟ ਹਾਜ਼ਰ ਆ। ਵੀਹਾਂ ਕੁ ਦਿਨਾਂ ਦਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਵੀਹਾਂ ਕੁ ਦਿਨਾਂ ਦੀ ਸੂਈ ਆ। ਆਹ ਕਰੋ ਚੈੱਕ ਜੀ।
ਮਾਲੀ ਰਹੀ।
ਖੜਾਉਂਦੇ ਖਲੋਂਦੇ।
ਖੋੜ ਜੋ ਖਿਲਾਰ ਲਓ।
ਲੋ ਜਾ ਪੁੱਤ।
ਆਹ ਲਓ ਜੀ। ਸੋ ਥਣ ਥੁਣ ਦੀ ਤੁਸੀਂ ਵੇਖੋ, ਸਾਈਜ਼ ਵੇਖੋ, ਵਿੱਥਾਂ ਵਿਰਲਾ, ਤੇ ਤੇਰਾਂ ਕਿਲੋ ਦੀ ਮਿਲਕ ਕਪੈਸਿਟੀ ਇਸ ਵੈੜ ਦੇ ਕੋਲ।
ਛੱਡ ਦੇ, ਛੱਡ ਦੇ।
ਹੁਣ ਕੋਈ ਵੀਰ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਤੇ ਵਰਾਬਰੂ ਚੰਗਾ ਜੀ ਚੌਂ ਥਣਾਂ ਦਾ।
ਹਾਂਜੀ ਹਾਂ, ਵਧੀਆ।
ਮੋਟਰ ਹੀ ਆ ਗਏ,
ਅੱਛਾ ਜੀ,
ਹੂੰ।
ਸਾਢੇ ਸੱਤ ਦੀ ਮੋਟਰ ਆ।
ਸਾਢੇ ਸੱਤ ਦੀ ਮੋਟਰ ਮੁੰਡਾਂ ਦਾ। ਤੇ ਬੱਚਾ ਇਹਦੇ ਮਗਰ ਕਿਹੜਾ ਸੀ ਭਾਊ ਜੀ?
ਹਾਂ ਜੀ, ਬੱਚੀ ਆ।
ਆ ਵਸ਼ੀ।
ਆਹ ਲਓ ਜੀ, ਆਹ ਬੱਚੀ ਆ। ਵੀਹਾਂ ਕੁ ਦਿਨਾਂ ਦਾ ਹੋਊਗਾ ਕਿ ਮਹੀਨੇ ਕਿਤੇ ਲੱਗ ਤੱਕ
ਨਹੀਂ,
ਨਹੀਂ
ਹੈ?
ਮਹੀਨਾ ਨਹੀਂ ਹੋਇਆ।
ਮਹੀਨਾ ਨਹੀਂ ਹੋਇਆ, ਅੰਦਰ ਹੀ ਆ।
ਨਹੀਂ, ਅੰਦਰ ਹੀ ਆ ਆਣਾ।
ਠੀਕ ਆ ਜੀ। ਲਓ ਜੀ, ਹਾਂਜੀ, ਤੋਰ ਲਈਏ।
ਬਾਕੀ ਸਮਝ ਆਪਣੀ ਵਰਤਣੀ ਹਰ ਇੱਕ ਨੇ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਚਵਾਈ ਅੱਜ ਮਾਰਨਿੰਗ ਹੋ ਗਈ ਸੁਬਾਹ ਇਹਦੀ ਕਿ ਬਾਕੀ ਹਜੇ ਹੋਣੀ ਆ?
ਨਹੀਂ, ਚਵਾਈ ਸਵੇਰੇ ਕੀਤੀ ਇਹਦੀ, ਜਦੋਂ ਮੈਂ ਫੋਨ ਲਾਇਆ
ਨਹੀਂ ਨਹੀਂ
ਅੱਛਾ,
ਸੱਤ ਕੁ ਵਜੇ।
ਸਾਢੇ ਕੁ ਸੱਤ ਅੱਠ ਦੇ ਵਿੱਚ ਕੀਤੀ।
ਅੱਜ ਸੁਬਾਹ, ਠੀਕ ਆ ਜੀ।
ਹਾਂਜੀ।
ਲਓ, ਅੱਠ ਸਾਢੇ ਸੱਤ ਵਜੇ ਦੋਸਤੋ ਜਿਹੜੀ ਚਵਾਈ ਇਹਦੀ ਹੋਈ ਆ ਬੈਠ ਦੀ, ਪਰ ਫਿਰ ਵੀ ਕੋਈ ਆਪਦਾ ਵੀਰ ਆਣ ਕੇ ਤਸੱਲੀ ਕਰੇ, ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਉਹ ਤੁਸੀਂ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਭਾਊ ਜੀ ਕਿੰਨਾ ਮੁੱਲ ਕਰਦੇ ਆ ਇਹਦਾ?
ਮੁੱਲ ਕਰਨ ਨੂੰ ਪੰਤਾਲੀ ਕਰੀ ਜਾਈਏ
ਹਾਂਜੀ,
ਤੇ ਚਾਲੀ ਦੀ ਬੈਠ ਦੇ ਦਾਂਗੇ।
ਚਾਲੀ ਦੀ ਵੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ
ਹਾਂ
ਦੋ ਸੌ ਰੁਪਇਆ
ਚਾਲੀ ਦੀ,
ਹਾਂ
ਛੋਟ ਹੀ ਹੋਣੀ।
ਚਾਲੀ ਚੋਂ ਚਾਲੀ ਚੋਂ ਦੋ ਸੌ ਰੁਪਈਆ ਦੋਸਤੋ ਛੋਟ ਹੋ ਜੂਗੀ, ਠੀਕ ਆ।
ਹਾਂ।
ਸਾਰੇ ਛੋਟ ਛੱਪੇ ਕਰਕੇ ਤੇ ਦੋ ਸੌ ਰੁਪਈਆ ਛੋਟ ਆ ਚਾਲੀ ਹਜ਼ਾਰ ਚੋਂ। ਤੇ ਅੱਗੇ ਆਪਣੇ ਕੋਲ ਆ ਆ ਗਈ ਵੈੜ ਜੀ,
ਇਹ ਬੋਦੀ ਵਾਲੀ ਵੈੜ ਆ।
ਐਚ ਐਫ ਦਾ ਕ੍ਰੋਸ ਆ ਗਿਆ ਹਨਾ। ਤੇ ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਹੋਊਗਾ?
ਇਹ ਪਹਿਲੇ ਪਹਿਲੇ ਆ।
ਪਹਿਲਣ ਵੈੜ ਸੂਈ ਆ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ।
ਹਫਤਾ ਦਸ ਦਿਨ।
ਹਫਤਾ ਦਸ ਦਿਨ ਹੋ ਗਏ ਆ।
ਹੂੰ।
ਤੇ ਬੱਚਾ ਇਹਦੇ ਮਗਰ ਕੀ ਸੀਗਾ?
ਵੱਛਾ।
ਆਹ ਬੱਚਾ।
ਵੱਛਾ ਮਗਰ, ਕੋਈ ਨਹੀਂ ਦਿਖਾ ਦਿੰਦੇ ਆ। ਵੱਛਾ ਮਗਰ ਆ ਦੋਸਤੋ, ਦਸਾਂ ਕੁ ਦਿਨਾਂ ਦੀ ਸੂਈ ਆ ਤੇ ਪਹਿਲਣ ਵੱਛੀ ਸੂਈ ਆ। ਤੇ ਇਹ ਮੂੰਹ ਦੰਦੋਂ ਛਿੱਗੀਆਂ ਛਿੱਗੀਆਂ ਦੱਸਿਆ ਸੀ ਤੁਸੀਂ,
ਛਿੱਗੀਆਂ।
ਦੋਵੇਂ ਛਿੱਗੀਆਂ।
ਦੋਵੇਂ ਛੇ ਦੰਦ ਆ।
ਹਾਂਜੀ।
ਹੂੰ।
ਠੀਕ ਆ ਜੀ। ਤੇ ਦੁੱਧ ਹੋਣੇ ਦੇ ਥੱਲੇ ਕਿੰਨਾ ਪਾਊ ਜੀ ਆਪਾਂ ਚਵਾ ਦਾਂਗੇ?
ਦੁੱਧ ਇਹਦੇ ਥੱਲੇ ਬਾਰਾਂ ਕੁ ਲੀਟਰ ਹੈਗਾ ਜੀ।
ਬਾਰਾਂ ਕੁ ਲੀਟਰ। ਤੇ ਬੰਗਾ ਬੁੰਗਾ ਪਾ ਲੈਂਦੇ ਆ ਕਿ ਬਸ ਇਹ ਠੰਡੀ ਪਾਈ ਦਾ ਬੰਗਾ?
ਨਹੀਂ ਪਾਈ ਦਾ। ਹਾਂ,
ਠੀਕ ਆ ਜੀ। ਵੈਸੇ ਚਵਾ ਚਬੂ ਦੀ ਚੰਗੀ ਆ।
ਐ ਵਧੀਆ।
ਇਹ ਵੀ ਮੋਟਰ ਹੀ ਸਾਢੇ ਸੱਤ ਦੀ।
ਪੋਲੀ ਆ।
ਠੀਕ ਆ ਜੀ।
ਪੋਲੀ।
ਤੇ ਬਾਰਾਂ ਕਿਲੋ ਦੁੱਧ ਹੈ।
ਬਾਰਾਂ।
ਹਾਂ, ਜਿੱਦਾਂ ਮਰਜ਼ੀ ਥੱਲੇ ਬਹਿ ਕੇ, ਜਿੱਦਾਂ ਮਰਜ਼ੀ ਚੋਵੇ ਇਹਨੂੰ।
ਉਦਾਂ ਵੀ ਬੋਦੀ ਵਾਲੀ ਆ।
ਹਾਂ, ਹਿੱਲਦੀ ਨਹੀਂ।
ਬਿਲਕੁਲ ਜੀ। ਕੱਦ ਦੋਸਤੋ ਪਹਿਲੀ ਬੈੜ ਦਿਖਾਈ ਸੀ ਉਹ ਅ, ਤਕਰੀਬਨ ਉੱਨੀ ਹੈ ਤੇ ਇਹ ਇੱਕੀ ਹੈ, ਠੀਕ ਹੈ ਜੀ।
ਹਾਂ ਹਾਂ।
ਹਾਈਟ ਕੱਦ ਰਲਦਾ ਮਿਲਦਾ ਹੈ। ਪਹਿਲੇ ਨੰਬਰ ਤੇ ਜਿਹੜੀ ਵੈੜ ਦਿਖਾਈ ਸੀ ਉਹ ਵੀ ਕੱਦ ਦੀ ਚਲੋ ਚੰਗੀ ਆ, ਇਹ ਕੱਦ ਕਾਠ ਦੀ ਜਿਹੜੀ ਉੱਚੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਕੋਈ ਵੀ ਰਾਤਾ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ। ਬਾਰਾਂ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਆ, ਮਗਰ ਵੱਛਾ ਮੇਲ ਕਾਫ ਆ ਇਸ ਵੈੜ ਦੇ ਥੱਲੇ, ਠੀਕ ਆ। ਆ ਲਿਓ ਜੀ।
ਚਲੋ ਜਾ।
ਆਹ ਲਓ ਜੀ। ਸੋ ਫੇਸ ਕੁਆਲਿਟੀ ਵੇਖੋ, ਸੋ ਮੂੰਹ ਮੱਥੇ ਦੀ ਵੇਖ ਸਕਦੇ ਤੁਸੀਂ, ਛੋਟੇ ਜਿਹੇ ਕੰਨ ਆ, ਬਿਲਕੁਲ ਬੋਦੀ ਵਾਲੀ ਵੈੜ ਆ। ਤੇ ਉਲਟ ਬਹਿਣੀ ਵਾਲੇ ਪਾਸਿਓਂ ਵੀ ਤੁਸੀਂ ਆ ਥਣ ਥੁਣ ਜ਼ਰੂਰ ਇੱਕ ਵਾਰੀ ਧਿਆਨ ਮਾਰੋ, ਠੀਕ ਆ।
ਲੋ ਲੋ।
ਚੱਲ ਆ।
ਹੂੰ
ਬੱਛਾ ਵੀ ਖਾਂਦੀ ਦਾ।
ਆ ਬੱਚੇ ਤੇ ਲੈ ਜਾਓ, ਕੋਈ ਨਹੀਂ, ਬੱਚੇ ਤੇ ਲੈ ਜਾਓ।
ਛੱਡਦੇ ਤੇ ਕੋ ਡਰਦੇ ਆ ਡੰਗਰਾਂ 'ਚ।
ਹੂੰ ਆ ਲਓ ਜੀ, ਆ ਠੀਕ ਆ ਜੀ, ਤੋਰ ਲਈਏ।
ਡਰਦੇ।
ਹਾਂ ਹਾਂ।
ਠੀਕ ਆ। ਤੇ ਇਹਦੀ ਕੀ ਡਿਮਾਂਡ ਰਹੂਗੀ ਜੀ, ਮੁੱਲ ਕੀ ਰਹੂਗਾ ਇਹਦਾ?
ਮੁੱਲ ਇੱਕੋ ਜਿਹਾ ਹੀ ਆ ਦੋਵਾਂ ਦਾ।
ਚਾਲੀ ਚੋਂ ਹੀ ਮਾਨਤਾਨ ਹੋ ਜਾਊਗਾ।
ਹਾਂ
ਠੀਕ ਹੈ ਜੀ। ਮੁੱਲ ਵੈਸੇ ਡਿਮਾਂਡ ਪੰਤਾਲੀ ਪੰਤਾਲੀ ਕਰਦੇ ਆ ਤੇ ਚਾਲੀ ਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂ।
ਲਓ ਵੀ ਦੋਸਤੋ, ਦੁੱਧ ਵੀ ਅ, ਦੋ ਵੈੜਾਂ ਦੇ ਕੋਲ ਇਕੁਅਲ ਆ, ਦੋ ਦੁੱਧਾਂ ਦੇ ਅ, ਦੋ ਵੈੜਾਂ ਦੇ ਕੋਲ ਬਰਾਬਰ ਹੀ ਦੁੱਧ ਆ, ਕੋਈ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਤੇ ਚੱਲਦੀਆਂ ਪਈਆਂ ਨੇ। ਤੇ ਸੂਵੇ ਤਕਰੀਬਨ ਇਹ ਪਹਿਲੇ ਸੂਵੇ ਆ, ਇੱਕ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਆ ਉਹ ਦੂਜੇ ਸੂਵੇ ਆ, ਠੀਕ ਆ। ਤੇ ਵੈੜਾਂ ਦੋਵੇਂ ਚੰਗੀਆਂ ਨੇ, ਬਾਕੀ ਤੁਸੀਂ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਕਰ ਲਿਓ। ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਸਾਈ ਬਿਆਨਾ ਕਰਕੇ ਦੋ ਟਾਈਮ ਚੋਕੇ ਕੋਈ ਵੀਰ ਤਸੱਲੀ ਕਰ ਲੇ, ਇੱਕ ਟਾਈਮ ਚੋਕੇ ਤਸੱਲੀ ਕਰ ਲੇ। ਤੇ ਨੰਬਰ ਆਪਣੇ ਬੋਲ ਦਈਏ ਜਿਨ੍ਹਾਂ ਤੇ ਆਪਾਂ ਕਿਸੇ ਭੈਣ ਭਰਾ ਨੇ ਆਪਾਂ ਨੂੰ ਕਾਲ ਕਰਨੀ ਹੈ।
ਬਿਆਸੀ ਛੇ ਉਣੰਜਾ ਸਤਾਨਵੇਂ ਦੋ ਇੱਕੀ।
ਹਾਂਜੀ, ਬਿਆਸੀ ਛੇ, ਹਾਂਜੀ, ਠੀਕ ਹੈ ਜੀ।
ਉਣੰਜਾ ਸਤਾਨਵੇਂ ਦੋ ਇੱਕੀ। ਉਹ ਪਸ਼ੂ ਆਉਂਦਾ ਹੀ ਰਹਿੰਦਾ।
ਤੇ ਕੋਈ ਗੱਲ ਨਹੀਂ, ਰੂਟੀਨ ਦੇ ਵਿੱਚ ਲਿਆਓ ਪਸ਼ੂ ਤੇ ਸਾਹਮਣੇ ਆਪਣੇ ਭੈਣ ਭਰਾਵਾਂ ਸੱਜਣਾਂ ਦੇ ਅੱਗੇ ਪੇਸ਼ ਕਰਦੇ ਰਹੋ।
ਹਾਂਜੀ।
ਤੇ ਬਾਕੀ ਐਡਰੈਸ ਇੱਕ ਵਾਰੀ ਭੈਣ ਭਰਾਵਾਂ ਨੂੰ ਫਿਰ ਦੱਸ ਦਿਓ ਆਪਦੇ ਜ਼ੁਬਾਨੀ।
ਪਿੰਡ ਫੱਤੋਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਹਾਂ ਨਾ ਕਪੂਰਥਲਾ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਦੋ ਨਗ ਸੀ ਅੱਜ ਵੀਰ ਦੇ ਕੋਲ, ਦੋਵੇਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਜਿਹੜਾ ਵੀ ਐਨੀਮਲ ਪਸੰਦ ਆਊਗਾ, ਘਰ ਆਣ ਕੇ ਤੁਸੀਂ ਦੇਖ ਲਿਓ, ਤਸੱਲੀ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।